ਬਾਬਿਆਂ ਦਾ ਮੇਲਾ ਮਨਾਇਆ ਗਿਆ, ਨਾ ਗ਼ਦਰੀ ਬਾਬਿਆਂ ਦਾ ਵਰਤਿਆ ਗਿਆ। ਆਪਾਂ ਸਾਰੇ ਗੁਰੂ ਨੂੰ ਪਿਆਰ ਕਰਨ ਵਾਲੇ ਭੈਣ ਭਰਾ ਬੈਠੇ ਆ ਵੀ ਜੇ ਕੋਈ ਇਦਾਂ ਦਾ ਪ੍ਰੋਗਰਾਮ ਕਰਾਵੇ ਆਪਾਂ ਨੂੰ ਕਿਹੋ ਜਿਹਾ ਲੱਗੂਗਾ ਵੀ ਸ਼ਹੀਦ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਆਪਣਾ ਖੋਪੜ ਲਹਾਤਾ ਸੀ ਪਰ ਕੇਸ ਨਹੀਂ ਸੀ ਕਟਵਾਏ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਨਾਮ ਦੇ ਬੈਨਰ ਹੇਠ ਕੋਈ ਸੰਸਥਾ ਬਣੇ ਤੇ ਭਾਈ ਤਾਰੂ ਸਿੰਘ ਦੇ ਨਾਂ ਤੇ ਕੋਈ ਪ੍ਰੋਗਰਾਮ ਕਰਾਵੇ ਤੇ ਉਹ ਪ੍ਰੋਗਰਾਮ ਇਹ ਹੋਵੇ ਵੀ ਇੱਥੇ ਕੇਸ ਕੱਟਣ ਦੇ ਮੁਕਾਬਲੇ ਕਰਾਏ ਜਾਣਗੇ, ਵੀ ਕਿਹੜਾ ਵਧੀਆ ਢੰਗ ਨਾਲ ਕੇਸ ਕੱਟਦਾ, ਕਿਹੜਾ ਵਾਲਾਂ ਦਾ ਸਟਾਈਲ ਵਧੀਆ ਕੱਟ ਕੇ ਬਣਾ ਦਿੰਦਾ। ਇਹ ਸਾਰੇ ਮੁਕਾਬਲੇ ਆ ਜਿਹੜੇ ਇਹ ਸ਼ਹੀਦ ਭਾਈ ਤਾਰੂ ਸਿੰਘ ਦੀ ਯਾਦ ਵਿੱਚ ਜਿਹੜੀ ਬਣੀ ਹੋਈ ਸੰਸਥਾ ਉਹ ਕਰਵਾਏਗੀ। ਕਿਹੋ ਜਿਹਾ ਲੱਗੇਗਾ ਸਾਨੂੰ ਵੀ ਇਹ ਭਾਈ ਤਾਰੂ ਸਿੰਘ ਦਾ ਸਤਿਕਾਰ ਹੋਏਗਾ ਕਿ ਭਾਈ ਤਾਰੂ ਸਿੰਘ ਨੂੰ ਜਲੀਲ ਕੀਤਾ ਜਾਏਗਾ? ਅਗਲੀ ਗੱਲ, ਕੋਈ ਖਾਲਸਾ ਪੰਥ ਦਾ ਪ੍ਰਗਟ ਦਿਹਾੜਾ ਮਨਾਵੇ ਵੀ ਅੱਜ ਅਸੀਂ ਖਾਲਸਾ ਸਾਜਨਾ ਦਿਵਸ ਮਨਾ ਰਹੇ ਹਾਂ, ਪਰ ਸਟੇਜ ਤੇ ਸ਼ਰਾਬ ਦੀਆਂ ਬੋਤਲਾਂ ਰੱਖ ਕੇ ਮੁਕਾਬਲਾ ਕਰਾਵਾਂਗੇ ਕਿ ਖਾਲਸਾ ਸਾਜਨਾ ਦਿਵਸ ਦੇ ਇਸ ਸਮਰਪਿਤ ਦਿਹਾੜੇ ਨੂੰ ਇੱਥੇ ਸਟੇਜ ਤੇ ਖੜ ਕੇ ਕਿਹੜਾ ਸਭ ਤੋਂ ਵੱਧ ਸ਼ਰਾਬ ਪੀਊਗਾ ਤੇ ਉਹ ਜਿਹੜਾ ਜੇਤੂ ਹੋਊਗਾ ਉਹਨੂੰ ਅਸੀਂ ਸਨਮਾਨ ਦੇਵਾਂਗੇ। ਕੋਈ ਏਦਾਂ ਮਨਾਵੇ ਸਾਨੂੰ ਚੰਗਾ ਲੱਗੂਗਾ? ਆਪਾਂ ਕਹਾਂਗੇ ਵੀ ਇਹਨਾਂ ਚੀਜ਼ਾਂ ਦਾ ਤਾਂ ਮੇਲ ਹੀ ਨਹੀਂ। ਖਾਲਸਾ ਸਾਜਨਾ ਦਿਵਸ ਤੇ ਤੇ ਅੰਮ੍ਰਿਤ ਛਕਾਇਆ ਗਿਆ ਸੀ, ਉੱਥੇ ਤੇ ਕਿਹਾ ਗਿਆ ਸੀ ਨਿਰਮਲ ਰਸਨਾ ਅੰਮ੍ਰਿਤ ਪੀਓ ਸਦਾ ਸੁਹੇਲਾ ਕਰ ਲਈ ਜੀਓ। ਉੱਥੇ ਤਾਂ ਕਿਹਾ ਗਿਆ ਸੀ ਕਿ ਆਹ ਜਿਹੜੀ ਝੂਠਾ ਮੱਧ ਮੂਲ ਨਾ ਪੀਚੇ ਜੇ ਕਾ ਪਾਰ ਵਸਾਏ, ਤੇ ਤੁਸੀਂ ਮੁਕਾਬਲੇ ਸ਼ਰਾਬ ਪੀਣ ਦਾ ਕਰਾ ਰਹੇ ਹੋ ਤੇ ਵਰਤ ਰਹੇ ਹੋ ਖਾਲਸਾ ਸਾਜਨਾ ਦਿਵਸ ਨੂੰ। ਆਪਾਂ ਨੂੰ ਇਹ ਗੱਲ ਬੁਰੀ ਲੱਗੂ, ਦੁਨੀਆ ਦਾ ਕੋਈ ਵੀ ਸਿਆਣਾ ਸੱਜਣ ਇਸ ਗੱਲ ਨੂੰ ਪ੍ਰਵਾਨ ਨਹੀਂ ਕਰੂਗਾ। ਹੁਣ ਉਹ ਸਰੀ ਵਿੱਚ ਜਿਹੜਾ ਗ਼ਦਰੀ ਬਾਬਿਆਂ ਦੇ ਨਾਮ ਦੇ ਹੇਠ, ਬੈਨਰ ਦੇ ਨਾਮ ਹੇਠ ਸਮਾਗਮ ਕਰਾਇਆ ਗਿਆ, ਪ੍ਰੋਗਰਾਮ ਕਰਾਇਆ ਗਿਆ, ਉੱਥੇ ਉਹ ਗੰਦੇ ਤੋਂ ਗੰਦੇ ਗੀਤ ਗਾਏ ਗਏ। ਉਹ ਬੋਲ ਮੈਂ ਇੱਥੇ ਬੋਲ ਕੇ ਨਹੀਂ ਕਹਿ ਸਕਦਾ, ਉਹ ਗੰਦ ਪਰੋਸਿਆ ਗਿਆ। ਬੈਨਰ ਦੇ ਉੱਪਰ ਲਿਖਿਆ ਗ਼ਦਰੀ ਬਾਬਿਆਂ ਦਾ ਨਾਂ, ਤਸਵੀਰਾਂ ਉਹਨਾਂ ਦਾਨੇ ਬਜ਼ੁਰਗਾਂ ਦੀਆਂ ਲਾਈਆਂ ਹੋਈਆਂ, ਉਹ ਬੀਬੀਆਂ ਚਿੱਟੀਆਂ ਦਾੜੀਆਂ, ਜਿਨ੍ਹਾਂ ਬਜ਼ੁਰਗਾਂ ਨੇ ਇਹਨਾਂ ਮੁਲਕਾਂ ਦੇ ਵਿੱਚ ਰਹਿ ਕੇ ਵੀ ਆਪਣੀ ਪੱਤ ਨੂੰ ਬੇਪੱਤ ਨਹੀਂ ਹੋਣ ਦਿੱਤਾ, ਜਿਹੜੇ ਉਹ ਗ਼ਦਰੀ ਬਾਬੇ ਕੌਮ ਖਾਤਰ, ਧਰਮ ਖਾਤਰ, ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਰੂਹਾਨੀ ਸਿਧਾਂਤ ਨੂੰ ਪ੍ਰਚਾਰ ਦੇ ਤੇ ਜੀਵਨ ਵਿੱਚ ਕਮਾਉਂਦੇ ਸਿਰ ਧੜ ਦੀ ਬਾਜੀ ਲਾ ਗਏ ਕਿ ਪੰਥ ਵਸੇ ਮੈਂ ਉਜੜਾਂ ਮਨ ਚਾਓ ਘਨੇਰਾ ਦੇ ਰਾਹ ਦੇ ਮਾਰਗ ਦੇ ਪੰਧੀ ਸੀਗੇ ਜਿਹੜੇ ਉਹ ਮਰਜੀਵੜੇ ਗ਼ਦਰੀ ਬਾਬੇ, ਉਹਨਾਂ ਦਾ ਨਾਮ ਵਰਤ ਕੇ ਪ੍ਰੋਗਰਾਮ ਕਰਵਾਇਆ ਗਿਆ ਤੇ ਉੱਥੇ ਉਹ ਗੰਦ ਖਿਲਾਰਿਆ ਗਿਆ, ਉਹ ਗੰਦ ਪਰੋਸਿਆ ਗਿਆ ਕਿ ਰਹੇ ਰੱਬ ਦਾ ਨਾਂ। ਤੇ ਸ਼ਰਮ ਹਿਆ ਜਿਹੜੀ ਉਹ ਕਹਿੰਦੇ ਵੀ ਹੱਦਾਂ ਬੰਨੇ ਟੱਪ ਗਈ, ਸ਼ਰਮ ਗਿਆ ਘਰ ਆਪਣੇ, ਪੱਤ ਉੱਠ ਚੱਲੀ ਨਾਲ। ਪੰਜਾਬ ਵਿੱਚ ਬੈਠੇ।